ਮੇਰੀ ਇਹ ਰਚਨਾ ਰਸਤੇ ਦੇ pandhi ਜਾਂ tarkee de pandhi ਉਹਨਾਂ ਮਿਹਨਤੀ ਲੋਕਾਂ ਨੂੰ ਸਮਰਪਿਤ ਹੈ ਜਿਹੜੇ ਤੜਕੇ ਉੱਠ ਕੇ ਮਿਹਨਤ ਕਰਨ ਸ਼ੁਰੂ ਕਰ ਦਿੰਦੇ ਹਨ ਤੇ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਨਾਲ ਆਪਣਾ ਪੇਟ ਭਰਦੇ ਹਨ। ਮਿਹਨਤ ਕਸ਼ ਤਾਂ ਰਸਤਾ ਖੁਦ ਬਣਾ ਹੀ ਲੈਂਦੇ ਨੇ, ਮਿਹਨਤ ਕਸ਼ ਤਾਂ ਰਸਤਾ ਖੁਦ ਬਣਾ ਹੀ ਲੈਂਦੇ ਨੇ। ਪੇਟ ਭਰ ਕੇ ਖਾਣੇ ਨੂੰ ਬਿਲਕਣ ਬਾਲ ਪਏ, ਕਿਸੇ ਨਾ ਕਿਸੇ ਤਰ੍ਹਾਂ ਪੇਟ ਦੀ ਅੱਗ ਬੁਝਾ ਹੀ ਲੈਂਦੇ ਨੇ, ਕਿਸੇ ਨਾ ਕਿਸੇ ਤਰ੍ਹਾਂ ਪੇਟ ਦੀ ਅੱਗ ਬੁਝਾ ਹੀ ਲੈਂਦੇ ਨੇ। ਤੜਕੇ ਤੋਂ ਚੱਲੇ pandhi ਮੰਜ਼ਲਾਂ ਪਾ ਹੀ ਲੈਂਦੇ ਨੇ, ਤੜਕੇ ਤੋਂ ਚੱਲੇ pandhi ਮੰਜ਼ਲਾਂ ਪਾ ਹੀ ਲੈਂਦੇ ਨੇ। ਇੱਥੇ ਕਲਯੁਗੀ ਸਮੇਂ ਦੀ ਹੋਵੇ ਬਾਤ ਨਿਰਾਲੀ, ਭਾਵੇਂ ਇਨਸਾਨੀਅਤ ਨੂੰ ਅਸੀਂ ਦੇ ਰਹੇ ਹਾਂ ਗਾਲੀ। ਇੱਥੇ ਕਲਯੁਗੀ ਸਮੇਂ ਦੀ ਹੋਵੇ ਬਾਤ ਨਿਰਾਲੀ, ਭਾਵੇਂ ਇਨਸਾਨੀਅਤ ਨੂੰ ਅਸੀਂ ਦੇ ਰਹੇ ਹਾਂ ਗਾਲੀ। ਸੱਚੇ ਸੁੱਚੇ ਮਨ ਨੂੰ ਤਾਂ ਸਮਝਾ ਹੀ ਲੈਂਦੇ ਨੇ, ਸੱਚੇ ਸੁੱਚੇ ਮਨ ਨੂੰ ਤਾਂ ਸਮਝਾ ਹੀ ਲੈਂਦੇ ਨੇ। ਤੜਕੇ ਤੋਂ ਚੱਲੇ pandhi ਮੰਜ਼ਲਾਂ ਪਾ ਹੀ ਲੈਂਦੇ ਨੇ, ਤੜਕੇ ਤੋਂ ਚੱਲੇ pandhi ਮੰਜ਼ਲਾਂ ਪਾ ਹੀ ਲੈਂਦੇ ਨੇ। ਇੱਥੇ ਮਿਹਨਤੀ ਮਜ਼ਦੂਰ ਦਾ ਹੋਵੇ ਝੱਗਾ ਪਾਟਾ, ਉਹਦੇ ਘਰ ਵਿੱਚ ਨਹੀਂ ਚਾਹੇ ਹੈ ਖਾਣ ਨੂੰ ਆਟਾ। ਇੱਥੇ ਮਿਹਨਤੀ ਮਜ਼ਦੂਰ ਦਾ ਹੋਵੇ ਝੱਗਾ ਪਾਟਾ, ਚਾਹੇ ਘਰ ਵਿੱਚ ਨਹੀਂ ਉਹਦੇ ਇੱਥੇ ਖਾਣ ਨੂੰ ਆਟਾ। ਮਿਹਨਤ ਕਰਕੇ ਆਪਣਾ ਡੰਗ ਟਪਾ ਹੀ ਲੈਂਦੇ ਨੇ, ਮਿਹਨਤ ਕਰਕੇ ਆਪਣਾ ਡੰਗ ਟਪਾ ਹੀ ਲੈਂਦੇ ਨੇ। ਤੜਕੇ ਤੋਂ ਚੱਲੇ pandhi ਮੰਜ਼ਲਾਂ ਪਾ ਹੀ ਲੈਂਦੇ ਨੇ, ਤੜਕੇ ਤੋਂ ਚੱਲੇ pandhi ਮੰਜ਼ਲਾਂ ਪਾ ਹੀ ਲੈਂਦੇ ਨੇ। ਪੀਐਲ ਇੱਕ ਕਿਸੇ ਨੂੰ ਬੁਰਕੀ ਨਾ ਦੇਵੇ, ਇੱਕ ਪਿਆ ਦੂਜੇ ਨੂੰ ਵੰਡਦਾ ਮੇਵੇ। ਪੀਐਲ ਇੱਕ ਕਿਸੇ ਨੂੰ ਬੁਰਕੀ ਨਾ ਦੇਵੇ, ਇੱਕ ਪਿਆ ਹੈ ਦੂਜੇ ਨੂੰ ਵੰਡਦਾ ਮੇਵੇ। ਕੁਝ ਦੂਜਿਆਂ ਦਾ ਪੇਟ ਭਰ ਕੇ ਪੁੰਨ ਕਮਾ ਹੀ ਲੈਂਦੇ ਨੇ, ਕੁਝ ਦੂਜਿਆਂ ਦਾ ਪੇਟ ਭਰ ਕੇ ਪੁੰਨ ਕਮਾ ਹੀ ਲੈਂਦੇ ਨੇ। ਤੜਕੇ ਤੋਂ ਚੱਲੇ pandhi ਮੰਜ਼ਲਾਂ ਪਾ ਹੀ ਲੈਂਦੇ ਨੇ, ਤੜਕੇ ਤੋਂ ਚੱਲੇ pandhi ਮੰਜ਼ਲਾਂ ਪਾ ਹੀ ਲੈਂਦੇ ਨੇ, ਤੜਕੇ ਤੋਂ ਚੱਲੇ pandhi ਮੰਜ਼ਲਾਂ ਪਾ ਹੀ ਲੈਂਦੇ ਨੇ, ਤੜਕੇ ਤੋਂ ਚੱਲੇ pandhi ਮੰਜ਼ਲਾਂ ਪਾ ਹੀ।